ਉਪਰਾਲਾ ਕਰੀਏ। ਅੱਜ ਦਰਦ ਹੈ, ਅੱਜ ਸਿੱਖ ਕੌਮ ਕੋਲ ਸਭ ਕੁਝ ਹੈਗਾ, ਮਾਫੀ ਚਾਹੁੰਦੇ, ਇੱਕ ਹਸਪਤਾਲ ਨਹੀਂ ਆਪਦਾ ਬਣ ਸਕਿਆ ਜਿੱਥੇ ਸਿੱਖਾਂ ਦੇ ਮਾਂ ਪਿਓ ਬੱਚਿਆਂ ਦਾ ਫ੍ਰੀ ਇਲਾਜ ਹੋਵੇ। ਇਹ ਸਾਡੀ ਬਦਕਿਸਮਤੀ ਨਹੀਂ, ਹੋਰ ਕੀ ਆ? 176 ਦੇਸ਼ਾਂ ਦੇ ਵਿੱਚ ਨਿਸ਼ਾਨ ਸਾਹਿਬ ਝੁੱਲ ਗਿਆ। ਦੋ ਚੀਜ਼ਾਂ ਤੋਂ ਆਪਾਂ ਪਿੱਛੇ ਜਾ ਰਹੇ ਹਾਂ, ਇੱਕ ਆਪਣੇ ਕੋਲ ਐਜੂਕੇਸ਼ਨ ਹੈ ਨਹੀਂ ਤੇ ਇੱਕ ਆਪਣੇ ਕੋਲ ਮੈਡੀਕਲ। ਬੋਲੋ ਵਾਹਿਗੁਰੂ। ਇਹ ਜ਼ਰੂਰ ਥੋੜਾ ਜਿਹਾ ਉਪਰਾਲਾ ਕਰਿਆ ਕਰੀਏ ਕਿ ਸਿੱਖ ਕੌਮ ਕੋਲ ਕੋਈ ਆਪਦਾ ਸਕੂਲ ਹੋਵੇ ਜਿੱਥੇ 13 ਰੁਪਈਏ ਫੀਸ ਹੋਵੇ ਤੇ 13 ਰੁਪਈਏ ਦਾਖਲਾ। ਆਪਾਂ ਕਿਤੇ ਮਾੜੇ ਮੋਟੇ ਆ ਪਿਆਰਿਓ? ਬਹੁਤ ਤਕੜੀ ਬਖਸ਼ਿਸ਼ ਆਪਾਂ ਨੂੰ ਮਿਲੀ, ਪਰ ਧਿਆਨ ਇੱਧਰ ਕਰੀਏ। ਅਗਲਿਆਂ ਨੇ ਸਕੂਲ ਆਪਦੇ ਖੋਲ੍ਹਤੇ ਆ ਤੇ ਜਿਹੜੇ ਬੱਚੇ ਨੂੰ ਜੰਮਦੇ ਨੂੰ ਅਗਲੇ ਸਿੱਖਿਆ ਦੇਣਗੇ, ਤੁਸੀਂ ਉਹਨੂੰ ਕਿੱਦਾਂ ਮੋੜ ਲਓਗੇ 24 ਸਾਲਾਂ ਨੂੰ? ਸੋਚਣ ਵਾਲੀ ਗੱਲ ਹੈ। ਨਿੱਕੇ ਜਿਹੇ ਰੁੱਖ ਨੂੰ ਰੱਸੀ ਬੰਨ੍ਹ ਕੇ ਜਿੱਧਰ ਨੂੰ ਮਰਜ਼ੀ ਲੈ ਜਾਓ, ਜਦੋਂ ਐਡਾ ਵੱਡਾ ਟਾਹਣਾ ਬਣ ਗਿਆ ਫਿਰ ਤੇ ਵੱਢਿਆ ਜਾਊ, ਮੁੜਦਾ ਨਹੀਂ। ਆਖੋ ਵਾਹਿਗੁਰੂ। ਉਹ ਅਗਲੇ ਸਾਡੇ ਸਕੂਲਾਂ 'ਚ ਵੜ ਗਏ ਆ ਵੀ ਜਿਹੜੇ ਨਿੱਕੇ ਨਿੱਕੇ ਬੱਚੇ ਇਹਨਾਂ ਦੇ, ਇਹਨਾਂ ਨੂੰ ਹੁਣ ਤੋਂ ਹੀ ਇੱਧਰ ਨੂੰ ਮੋੜ ਦਿਓ। ਇਤਿਹਾਸ ਵਿੱਚ ਮਿਲਾਵਟਾਂ ਕੀਤੀਆਂ ਜਾ ਰਹੀਆਂ, ਆਪਾਂ ਸੁੱਤੇ। ਆਖੋ ਸਤਨਾਮ।